ਅੱਜ ਜੀ Jeevay Sanjha Punjab ਤੁਹਾਨੂੰ ਕਸੂਰ ਦੇ ਨੇੜੇ ਪਿੰਡ ਕੱਲੂ ਖੇਰਾ ਅਸੀਂ ਤੁਹਾਨੂੰ ਇੱਥੇ ਲੈ ਕੇ ਆਏ ਹਾਂ ਜੀ। ਇਸ ਚੌਂਕ ਵਿੱਚ ਇੱਥੇ ਬੜਾ ਪੁਰਾਣਾ ਡੇਰਾ ਬਾਬਾ ਰਾਮ ਥੰਮ੍ਹਣ ਦਾ ਹੁੰਦਾ ਸੀ। ਆਹ ਤੁਹਾਨੂੰ ਅਸੀਂ ਉੱਥੇ ਹੁਣ ਲੈ ਕੇ ਚੱਲੀਏ ਜੀ। ਅਸੀਂ ਇੱਥੋਂ ਸੱਜੇ ਹੋ ਕੇ ਤੁਹਾਨੂੰ ਸਾਹਮਣੇ ਉਹ ਦੇਖੋ, ਇੱਕ ਬੜੀ ਪੁਰਾਣੀ ਬੁਰਜੀ ਦਿਖਦੀ ਹੈ, ਦਿਖਦੀ ਹੈ ਨਾ ਜੀ? ਅਸੀਂ ਉੱਧਰ ਜਾ ਰਹੇ ਹਾਂ ਜੀ, ਆਓ ਉੱਥੇ ਚੱਲੀਏ। ਜੀ, ਮੇਰੇ ਖੱਬੇ ਪਾਸੇ ਤੁਹਾਨੂੰ ਇੱਕ ਪੁਰਾਣੀ ਹਵੇਲੀ ਦਿਖ ਰਹੀ ਹੈ। ਹਾਂਜੀ, ਬੜੀ ਸੋਹਣੀ ਹਵੇਲੀ ਜਿਹੜੀ ਹੈਗੀ ਸਿੱਖ ਦੌਰ ਦੀ, ਛੋਟੀ ਇੱਟ ਦੀ ਜਿਹੜੀ ਹੈਗੀ ਹੈ, ਉਹ ਤੁਹਾਨੂੰ ਦਿਖ ਰਹੀ ਹੈ। ਅਗਰ ਇੱਥੋਂ ਧਿਆਨ ਨਾਲ ਦੇਖੋ ਤੁਸੀਂ, ਉੱਪਰ ਦੇਖੋ, ਕਿੱਡਾ ਸੋਹਣਾ ਹਵੇਲੀ ਦਾ ਉੱਪਰੋਂ ਕੰਮ ਕੀਤਾ ਹੋਇਆ ਜੀ ਸਾਹਮਣੇ। ਇਹ ਪੂਰਾ ਇਲਾਕਾ ਜਿਹੜਾ, ਇਹ ਦੇਖੋ, ਛੋਟੀ ਥੱਲੇ ਤੁਹਾਨੂੰ ਦਿਖਦੀ, ਸਾਰੀ ਛੋਟੀ ਇੱਟ ਹੈ ਜੀ। ਤੇ ਉਹ ਸਾਹਮਣੇ ਅੰਦਰ ਇੱਕ ਹਵੇਲੀ ਹੈ ਜੀ, ਛੋਟੀ ਇੱਟ ਦੀ ਪੁਰਾਣੀ ਬਣੀ ਹੋਈ। ਇਹ ਸਾਰਾ ਜੀ ਜਿਹੜੇ ਬਾਬਾ ਰਾਮ ਥੰਮ੍ਹਣ ਡੇਰਾ ਸੀ, ਇਹ ਸਾਰੇ ਦਾ ਸਾਰਾ ਇੱਕ ਕਿਲ੍ਹਾ ਬਣਿਆ ਹੋਇਆ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਖੱਬੇ ਪਾਸੇ ਹੁਣ ਤੁਸੀਂ ਧਿਆਨ ਨਾਲ ਅਗਰ ਦੇਖੋ ਜੀ, ਇੱਥੇ ਇੱਕ ਚੁਬੁਰਜੀ ਬਣੀ ਹੈ, ਦੇਖੋ ਖੱਬੇ ਪਾਸੇ, ਇਹ ਕਿਲ੍ਹੇ ਦਾ ਹਿੱਸਾ ਸੀ। ਅਗਲੇ ਪਾਸੇ ਤੁਹਾਨੂੰ ਇਹ ਅਗਰ ਦੇਖੋ ਜੀ, ਸਾਹਮਣੇ ਆਓ ਜੀ, ਖੱਬੇ ਪਾਸੇ ਇੱਕ ਹੋਰ ਬਿਲਡਿੰਗ ਹੈ, ਤੁਹਾਨੂੰ ਉਹ ਦਿਖਾਈਏ ਜੀ। ਆਓ ਚਲੀਏ, ਅਸੀਂ ਇਹਦੇ ਸਾਹਮਣੇ ਪਾਸਿਓਂ ਤੁਹਾਨੂੰ ਬਿਲਡਿੰਗ ਦਿਖਾਈਏ। ਉਸ ਤੋਂ ਬਾਅਦ ਅਸੀਂ ਤੁਹਾਨੂੰ ਸੱਜੇ ਲੈ ਕੇ ਬਾਬਾ ਰਾਮ ਥੰਮ੍ਹਣ ਦੇ ਸਥਾਨ ਤੇ ਲੈ ਕੇ ਜਾਵਾਂਗੇ ਜੀ। ਇਹ ਦੇਖੋ ਜੀ, ਇੱਕ ਪੁਰਾਣੇ ਸਿੱਖ ਦੌਰ ਦੀ ਬਿਲਡਿੰਗ ਬਣੀ ਹੈ, ਸਾਹਮਣੇ ਕਿੱਡਾ ਸੋਹਣਾ ਇਹਦੇ ਤੇ ਕੰਮ ਕੀਤਾ ਹੈ ਜੀ। ਇਹ ਦੇਖੋ ਜੀ, ਤਿੰਨ ਦਰਵਾਜ਼ੇ ਇੱਥੇ ਹੈ, ਕੁਛ ਅੱਗੇ ਪੂਰੀ ਲਾਈਨ ਅੱਗੇ ਚ ਤੁਰਦੀ ਸਿੱਧੀ। ਇਹ ਦੇਖੋ ਜੀ, ਇੱਥੇ ਆ ਕੇ ਆਰਚਿਸ ਨਾਲ ਬਣੀ ਹੈ। ਇਹ ਬਿਲਡਿੰਗ ਕੰਟੀਨਿਊ ਕਰਦੀ ਹੈ। ਛੱਜਾ ਪੁਰਾਣਾ ਹੈ, ਛੋਟੀ ਇੱਟ ਦੀ ਬਣੀ ਹੈ। ਆਓ ਜੀ, ਅੰਦਰ ਦੇਖੀਏ ਅਸੀਂ। ਹੁਣ ਧਿਆਨ ਦਿਓ ਤੁਸੀਂ ਇੱਥੇ ਕਿ ਇਹਦੇ ਅੰਦਰ ਅਲੱਗ-ਅਲੱਗ ਜਗ੍ਹਾ ਬਣੀ ਹੈ ਤੇ ਇਹ ਲੱਗਦਾ ਹੈ ਜਿਵੇਂ ਕੋਈ ਮੰਦਰ ਸੀ ਪੁਰਾਣਾ। ਸਿੱਖ ਦੌਰ ਦਾ ਇਹ ਮੰਦਰ ਸੀ, ਝਰੋਖੇ ਬਣੇ, ਦੇਖੋ ਨਾ, ਵੱਡੀ ਮੂਰਤੀ ਇੱਥੇ ਜਾਂਦੀ ਹੋਣੀ ਹੈ, ਹੋਰ ਮੂਰਤੀ ਰੱਖਣ ਦੀ ਜਗ੍ਹਾ ਹੈਗੀ ਹੈ, ਦੀਏ ਦੀ ਜਗ੍ਹਾ ਹੈਗੀ ਹੈ, ਛੋਟੀ ਇੱਟ ਦੀ ਬਣੀ ਹੈ। ਦੇਖੋ ਜੀ, ਇਹ ਅਸੀਂ ਬਾਬਾ ਰਾਮ ਥੰਮ੍ਹਣ ਜਿਹੜੇ ਹੈਗੇ ਉਹਦੇ ਡੇਰੇ ਤੇ ਅਜੇ ਪਹੁੰਚੇ ਨਹੀਂ ਆ, ਲੇਕਿਨ ਇਹ ਡੇਰੇ ਦੇ ਸਾਰੇ ਕਮਰੇ ਹੈਗੇ ਆ ਜੀ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਬਹੁਤ ਪੁਰਾਣਾ ਤੇ ਬਹੁਤ ਮਸ਼ਹੂਰ ਜਗ੍ਹਾ ਹੁੰਦੀ ਸੀ ਸਿੱਖ ਦੌਰ ਦੇ ਟਾਈਮ। ਇਹ ਜੀ ਇੱਕ ਹੋਰ ਹਵੇਲੀ ਤੁਹਾਨੂੰ ਪਿੱਛੇ ਦਿਖ ਰਹੀ ਹੈ, ਜਿਹੜੀ ਕੱਲੂ ਖੇਰਾ ਪਿੰਡ ਵਿੱਚ ਅਸੀਂ ਜਦੋਂ ਜਾ ਰਹੇ ਹਾਂ ਬਾਬਾ ਰਾਮ ਥੰਮ੍ਹਣ ਦੇ ਡੇਰੇ ਤੇ ਮੰਦਰ ਤੇ, ਇਹ ਰਸਤੇ ਵਿੱਚ ਆਉਂਦਾ ਹੈ। ਇਹ ਤੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਹ ਸ਼ਹਿਰ ਕਿੰਨਾ ਪੁਰਾਣਾ ਸੀ। ਇਹ ਪੂਰੇ ਦਾ ਪੂਰਾ ਡੇਰਾ ਇੱਕ ਕਿਲ੍ਹੇ ਦੀ ਤਰ੍ਹਾਂ ਬਣਿਆ ਹੈ ਜੀ, ਤੇ ਤਾਂ ਕਰਕੇ ਤੁਹਾਨੂੰ ਅਸੀਂ ਪੁਰਾਣੀਆਂ ਹਵੇਲੀਆਂ ਵੀ ਦਿਖਾ ਰਹੇ ਹਾਂ, ਜਿਹੜੀਆਂ ਅਜੇ ਵੀ ਖੜੋਤੀਆਂ ਹੈ। ਇਹਦੇ ਅੰਦਰ ਇਹ ਦਰਵਾਜ਼ੇ ਤੁਹਾਨੂੰ ਦਿਖ ਰਹੇ ਹੈ, ਇਹ ਵੀ ਅਜੇ ਪੁਰਾਣੇ ਹੈ ਜੀ। ਆਓ ਚੱਲੀਏ ਬਾਬਾ ਰਾਮ ਥੰਮ੍ਹਣ ਦੇ ਡੇਰੇ ਤੇ ਮੰਦਰ ਤੇ ਜੀ, ਆਓ ਇੱਧਰ ਆਓ।
ਜੀ ਬਾਬਾ ਰਾਮ ਥੰਮ੍ਹਣ ਹੈ ਕੌਣ ਸੀ ਤੇ ਸਿੱਖਾਂ ਲਈ ਇਹ ਜਗ੍ਹਾ ਕਿਉਂ ਜ਼ਰੂਰੀ ਹੈ? ਇਹ ਜੀ ਸੋਚਣ ਦੀ ਗੱਲ ਹੈਗੀ। ਬਾਬਾ ਰਾਮ ਥੰਮ੍ਹਣ ਜਿਹੜੇ ਹੈਗੇ ਹੈ, ਗੁਰੂ ਨਾਨਕ ਸਾਹਿਬ ਜਿਹੜੇ ਮਾਸੀ ਹੁੰਦੇ ਸੀ, ਉਹਨਾਂ ਦੇ ਬੇਟੇ ਸੀ। ਇਹਦਾ ਮਤਲਬ ਹੈ ਕਿ ਪਹਿਲੇ ਪਾਤਸ਼ਾਹ ਦੇ ਕਜ਼ਨ ਸੀ ਜੀ, ਫਸਟ ਕਜ਼ਨ। ਇਸ ਕਰਕੇ ਪਹਿਲੇ ਪਾਤਸ਼ਾਹ ਬਹੁਤ ਵਾਰੀ ਇੱਥੇ ਆਏ ਹੈ। ਇਹ ਜਗ੍ਹਾ ਜਿਹੜੀ ਹੈਗੀ ਹੈ ਜੀ, ਇਹ ਗੁਰਦੁਆਰਾ ਨਹੀਂ ਹੈਗਾ, ਇਹ ਡੇਰਾ ਤੇ ਮੰਦਿਰ ਹੈ। ਲੇਕਿਨ ਕਿਉਂ ਗੁਰੂ ਸਾਹਿਬ ਇੱਥੇ ਆਏ ਹੈ, ਛੋਟੀ ਇੱਟਾਂ ਆਪਾਂ ਨੂੰ ਦਿਖ ਰਹੀਆਂ ਨਾਲ, ਇਹ ਜਗ੍ਹਾ ਇਤਿਹਾਸਿਕ ਹੈ ਜੀ। ਆਓ ਜੀ, ਤੁਹਾਨੂੰ ਅਸੀਂ ਇੱਥੋਂ ਦੀ ਇੱਕ ਹੋਰ ਪੁਰਾਣੀ ਇਮਾਰਤ ਦਿਖਾਈਏ। ਸਾਹਮਣੇ ਉੱਥੇ ਬਾਬਾ ਰਾਮ ਥੰਮ੍ਹਣ ਦਾ ਮੰਦਿਰ ਤੇ ਡੇਰਾ ਹੈ। ਇਹ ਦੇਖੋ ਜੀ, ਇੱਕ ਪੁਰਾਣੀ ਇਹ ਬਾਰਾਦਰੀ ਹੈ। ਦੇਖੋ ਜੀ, ਤਿੰਨ ਦਰਵਾਜ਼ੇ ਇੱਥੇ ਹੈ। ਦੇਖੋ ਜੀ, ਉੱਪਰ ਸਾਰਾ ਕੰਮ ਕੀਤਾ ਹੈ, ਬਹੁਤ ਟਿਪੀਕਲ ਸਿੱਖ ਦੌਰ ਦਾ ਕੰਮ ਹੈ। ਉਧਰਲੇ ਪਾਸੇ, ਅੱਗੇ ਪਾਸੇ ਵੀ ਦਿਖਾਵਾਂਗੇ ਤੁਹਾਨੂੰ। ਹਾਂਜੀ, ਇਹ ਅਸੀਂ ਬਾਬਾ ਰਾਮ ਥੰਮ੍ਹਣ ਦੇ ਡੇਰੇ ਤੇ ਅਜੇ ਆਏ ਨਹੀਂ ਅਸੀਂ, ਅਜੇ ਅਸੀਂ ਬਾਹਰਲੇ ਪਾਸੇ ਫਿਰਦੇ ਹਾਂ। ਇੰਨੀ ਵੱਡੀ ਤੇ ਮਸ਼ਹੂਰ ਜਗ੍ਹਾ ਸੀ। ਆਓ ਜੀ, ਅੰਦਰ ਚੱਲੀਏ, ਆਓ ਦੇਖੀਏ ਇੱਥੇ। ਇਹ ਲਓ ਜੀ, ਇਹ ਦੇਖੋ ਜੀ, ਇਹ ਕਮਰਾ ਹੈਗਾ, ਇੱਥੇ ਕੋਈ ਰਹਿਣ ਦੀ ਜਗ੍ਹਾ ਸੀ ਤੇ ਤੁਹਾਨੂੰ ਪਤਾ ਹੈ ਡੇਰਿਆਂ ਦੇ ਨਾਲ ਰਹਿਣ ਦੀ ਜਗ੍ਹਾ ਵੀ ਨਾਲ ਹੁੰਦੀ ਸੀ ਤੇ ਇਹਦੇ ਨਾਲ ਸਮਾਨ ਰੱਖਣ ਦੀ ਜਗ੍ਹਾ ਹੁੰਦੀ ਸੀ। ਹਾਂਜੀ, ਲੋਕੀ ਇਹਦੇ ਅੰਦਰ ਰੱਖਦੇ ਸੀ ਜੀ। ਇਹ ਜੀ ਸਾਨੂੰ ਪੁਰਾਣੀ ਚਿੱਤਰਕਾਰੀ ਵੀ ਜਿਹੜੀ ਹੈਗੀ ਹੈ, ਤੁਹਾਨੂੰ ਇਹ ਦਿਖਦੀ ਹੈ ਜੀ। ਇੱਥੇ ਦੇਖੋ ਧਿਆਨ ਨਾਲ, ਇਹ ਤੇ ਕੰਮ ਕੀਤਾ ਹੋਇਆ ਹੈ ਪੁਰਾਣਾ। ਤੁਸੀਂ ਇੱਧਰ ਦੇਖੋ, ਉਹ ਉੱਥੇ ਕੰਟੀਨਿਊ ਕਰਦੀ ਹੈ ਉੱਪਰ। ਉਹ ਦੇਖੋ ਉੱਪਰ, ਇੱਥੇ ਆ ਕੇ ਉੱਪਰ ਦੇਖੋ ਤੁਸੀਂ, ਇਹ ਕੰਟੀਨਿਊ ਕਰਦੀ ਉਹ ਰਹੀ, ਇਹ ਦੇਖੋ, ਇਹ ਜਾ ਰਹੀ ਹੈ ਸਾਰੀ। ਇਹ ਪੂਰੀ ਲਾਈਨ ਬਣੀ ਹੈ ਜੀ ਨਾਲ। ਇਹ ਜੀ ਡੇਰੇ ਦਾ ਕਮਰੇ ਹੁੰਦੇ ਸੀ। ਹੁਣ ਆਓ ਜੀ, ਆਪਾਂ ਤੁਹਾਨੂੰ ਲੈ ਕੇ ਚੱਲੀਏ ਸਾਹਮਣੇ, ਤੁਹਾਨੂੰ ਬਾਬਾ ਰਾਮ ਥੰਮ੍ਹਣ ਦਾ ਡੇਰਾ ਤੇ ਉੱਥੇ ਮੰਦਿਰ ਦਿਖ ਰਿਹਾ ਹੈ। ਇੱਕ ਹੋਰ ਮੰਦਿਰ ਤੇ ਸਰੋਵਰ ਜਿਹੜਾ ਹੈਗਾ, ਉਹ ਬਿਲਕੁਲ ਮੇਰੇ ਪਿੱਛੇ ਵੱਡਾ ਸਰੋਵਰ ਹੈ। ਆਓ ਚੱਲੀਏ ਉੱਥੇ। ਅਸੀਂ ਹੁਣ ਸਾਹਮਣੇ ਜੀ ਉਹ ਪੁਰਾਣੀ ਬਿਲਡਿੰਗ ਦੇ ਸਾਹਮਣੇ ਆਏ ਹਾਂ। ਇੱਥੇ ਸਾਡੇ ਨਾਲ ਨਾਲ ਦੇਖੋਗੇ ਧਿਆਨ ਨਾਲ, ਦੋਨੋਂ ਪਾਸੇ ਛੋਟੀ ਇੱਟ ਹੈ। ਸਾਹਮਣੇ ਬਾਬਾ ਰਾਮ ਥੰਮ੍ਹਣ ਦਾ ਡੇਰਾ ਤੇ ਮੰਦਿਰ ਹੈ ਤੇ ਖੱਬੇ ਪਾਸੇ ਤੁਹਾਨੂੰ ਉਹ ਉੱਪਰ ਜਿਹੜਾ ਹੈਗਾ ਹੈ, ਉਹ ਬਾਵੇ ਦਾ ਮਹਿਲ ਉਹ ਦਿਖ ਰਿਹਾ। ਆਓ ਜੀ, ਅੱਗੇ ਚੱਲੀਏ। ਇਹ ਵੀ ਤੁਹਾਨੂੰ ਉੱਪਰ ਦਿਖ ਰਿਹਾ ਜੀ, ਇਹ ਵੀ ਪੁਰਾਣੇ ਦੌਰ ਦੀ ਇੱਟਾਂ ਜਿਹੜੀਆਂ ਬਣੀਆਂ, ਛੋਟੀ ਇੱਟਾਂ ਦਾ ਕੰਮ ਹੈ ਜੀ ਸਾਰਾ ਇਹ। ਨਾਲ ਨਾਲ ਜਿਹੜੀ ਵੱਡੀਆਂ ਇੱਟਾਂ ਹੈ ਬਾਅਦ ਚ ਲੱਗੀਆਂ, ਇਹ ਥੱਲੇ ਸਾਰਾ ਛੋਟੀ ਇੱਟ ਦਾ ਕੰਮ ਹੈ ਜੀ। ਇਹ ਸਾਹਮਣੇ ਹੁਣ ਅਸੀਂ ਆ ਗਏ ਹਾਂ ਜੀ, ਇੱਥੇ ਜਿਹੜਾ ਹੈਗਾ ਹੈ ਡੇਰਾ ਬਾਬਾ ਥੰਮ੍ਹਣ। ਆਓ ਜੀ, ਹੁਣ ਇੱਥੇ ਪਹੁੰਚ ਕੇ ਇਸ ਜਗ੍ਹਾ ਬਾਰੇ ਵਿਸਤਾਰ ਨਾਲ ਗੱਲ ਕਰੀਏ ਕਿ ਇਹ ਕਿਉਂ ਬਣੀ, ਕਿਸ ਕਰਕੇ ਬਣੀ, ਇੱਥੇ ਕੌਣ ਆਇਆ ਤੇ ਸਿੱਖ ਇਤਿਹਾਸ ਲਈ ਇਹ ਕਿਉਂ ਜ਼ਰੂਰੀ ਹੈ। ਇੱਧਰ ਜੀ ਆਓ ਜੀ, ਸਾਹਮਣੇ ਆਪਾਂ ਨੂੰ ਸਰੋਵਰ ਦਿਖ ਰਿਹਾ, ਇੱਥੇ ਗੱਲ ਕਰੀਏ। ਜਿਹੜਾ ਪਿੰਡ ਹੈਗਾ ਕੱਲੂ ਖਾਰਾ, ਉਹ ਚੋਂ ਲੰਘ ਕੇ ਤੁਹਾਨੂੰ ਹਵੇਲੀਆਂ, ਪੁਰਾਣੀ ਪੁਰਾਣੀ ਗਲੀ ਦਿਖਾ ਕੇ ਹੁਣ ਅਸੀਂ ਆਏ ਹਾਂ ਜੀ ਇੱਥੇ ਜਿਹੜੀ ਜਗ੍ਹਾ ਨੂੰ ਕਹਿੰਦੇ ਹੈ ਡੇਰਾ ਬਾਬਾ ਰਾਮ ਥੰਮ੍ਹਣ। ਇਹ ਜਗ੍ਹਾ ਜਿਹੜੀ ਹੈਗੀ ਹੈ ਜੀ, ਇਹ ਕਿਉਂ ਮਸ਼ਹੂਰ ਹੈ? ਬਾਬਾ ਰਾਮ ਥੰਮ੍ਹਣ ਜਿਹੜੇ ਹੈਗੇ ਸੀ ਜੀ, ਉਹ 1475 ਵਿੱਚ ਉਹਨਾਂ ਦਾ ਜਨਮ ਹੋਇਆ ਸੀ ਜੀ। ਉਹ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਮਾਸੀ ਜੀ ਸੀ, ਉਹਨਾਂ ਦੇ ਬੇਟੇ ਸੀ।
ਤੇ ਜਦੋਂ ਉਹ ਕੋਈ 15-16 ਸਾਲ ਦੇ ਸੀ, ਉਦੋਂ ਉਹ ਇੱਥੇ ਆ ਕੇ ਇਸ ਪਿੰਡ ਕਾਲੂ ਖੇਰਾ ਵਿੱਚ ਆ ਕੇ ਵਸੇ ਤੇ ਇਹ ਡੇਰਾ ਜਿਹੜਾ ਹੈਗਾ ਉਹਨਾਂ ਨੇ ਤਿਆਰ ਕੀਤਾ ਜੀ। ਇਹ ਡੇਰਾ ਜਿਵੇਂ ਆਪ ਦੇਖੋਗੇ, ਪੂਰੇ ਕਿਲ੍ਹੇ ਦੀ ਤਰ੍ਹਾਂ ਬਣਿਆ ਜੀ, ਪੂਰਾ ਬਹੁਤ ਵੱਡਾ, ਕੋਈ 16-20 ਏਕੜ ਦਾ ਏਰੀਆ ਹੈ ਜੀ। ਇਹਦੇ ਅੰਦਰ ਤਿੰਨ ਚਾਰ ਚੀਜ਼ਾਂ ਮੇਨ ਹੈ ਜੀ। ਪਿਛਲੇ ਪਾਸੇ ਤੁਹਾਨੂੰ ਦਿਖ ਰਿਹਾ ਹੈ, ਜਿਹੜਾ ਤੁਹਾਨੂੰ ਦਿਖ ਰਹੀ ਬਿਲਡਿੰਗ ਪਿਛਲੇ ਪਾਸੇ, ਇਹ ਜੀ ਜਿਹੜਾ ਹੈਗਾ ਹੈ ਬਾਬਾ ਰਾਮ ਥੰਮ੍ਹਣ ਦਾ ਮੰਦਿਰ ਹੈਗਾ ਜੀ, ਤੇ ਉਹਦਾ ਡੇਰਾ ਵੀ ਹੁੰਦਾ ਸੀ। ਉਹਦੇ ਚਾਰ ਬਾਰਾਦਰੀ ਆਪਾਂ ਜਾ ਕੇ ਦੇਖਾਂਗੇ ਅੰਦਰ ਜੀ। ਮੇਰੇ ਖੱਬੇ ਪਾਸੇ ਜਿਹੜਾ ਹੈਗਾ ਜੀ, ਇਹਨੂੰ ਕਹਿੰਦੇ ਹੈ ਬਾਵੇ ਦਾ ਮੱਲ। ਤੇ ਤੀਜੀ ਚੀਜ਼ ਜਿਹੜੀ ਇੱਥੇ ਹੈਗੀ ਹੈ ਜੀ, ਉਹ ਹੈਗਾ ਹੈ ਸਰੋਵਰ। ਮੇਰਾ ਖੱਬੇ ਪਾਸੇ ਜਿਹੜਾ ਬਹੁਤ ਵੱਡਾ ਇੱਥੇ ਸਰੋਵਰ ਹੁੰਦਾ ਸੀ। ਇਹ ਪੂਰਾ ਜਿਹੜਾ ਏਰੀਆ ਹੈਗਾ ਜੀ, ਇਹਦੇ ਨਾਲ ਕੋਈ 100 ਏਕੜ ਜ਼ਮੀਨ ਇਹਦੇ ਨਾਲ ਲੱਗੀ ਹੈ ਜੀ। 1686 ਵਿੱਚ ਮਾਧੋ ਦਾਸ, ਜਿਨ੍ਹਾਂ ਦਾ ਬਾਅਦ ਵਿੱਚ ਬੰਦਾ ਸਿੰਘ ਬਹਾਦਰ ਬਣ ਗਿਆ ਜੀ, ਉਹ ਇੱਥੇ ਆਏ ਸੀ ਤੇ ਇੱਥੋਂ ਆ ਕੇ ਉਹ ਸਿੱਖ ਧਰਮ ਨਾਲ ਜੁੜੇ ਜਾ ਕੇ। ਤੇ ਅਜੇ ਵੀ ਇਹ ਜਗ੍ਹਾ ਜਿਹੜੀ ਬੈਰਾਗੀ ਜਿਹੜੇ ਹੈਗੇ ਹੈ, ਇਸ ਜਗ੍ਹਾ ਨਾਲ ਐਸੋਸੀਏਟ ਕਰਦੇ ਹੈ ਜੀ। 47 ਤੋਂ ਪਹਿਲੇ ਇੱਥੇ ਬਕਾਇਦਾ ਇੱਕ ਮੇਲਾ ਲੱਗਦਾ ਸੀ, ਜਿਹੜਾ ਚੇਤਰ ਤੇ ਵਿਸਾਖ, ਚੇਤ ਤੇ ਵਿਸਾਖ ਦੋਨਾਂ ਦੇ ਅੰਦਰ ਇੱਥੇ ਲੱਗਦਾ ਸੀ ਜੀ। ਮੇਰੇ ਪਿੱਛੇ ਬਿਲਕੁਲ ਜੇ ਮੇਨ ਐਂਟਰੈਂਸ ਹੁੰਦੀ ਸੀ ਜਿਹੜੀ, ਜਿੱਥੇ ਬਾਬਾ ਰਾਮ ਥੰਮ੍ਹਣ ਰਹਿੰਦੇ ਹੁੰਦੇ ਸੀ ਸਾਹਮਣੇ, ਤੇ ਇੱਥੇ ਹੀ ਉਹਨਾਂ ਦੀ ਸਮਾਧ ਇਹਦੇ ਅੰਦਰ ਹੀ ਹੈ ਤੇ ਮੰਦਰ ਵੀ ਉਹਨਾਂ ਦਾ ਹੈ। ਕਈ ਲੋਕੀ ਕਹਿੰਦੇ ਗੁਰਦੁਆਰਾ ਰਾਮ ਥੰਮ੍ਹਣ ਹੈ। ਇਹ ਕਦੀ ਵੀ ਗੁਰਦੁਆਰਾ ਨਹੀਂ ਰਿਹਾ ਜੀ। ਇੱਥੇ ਗੁਰੂ ਸਾਹਿਬ ਪ੍ਰਕਾਸ਼ ਨਹੀਂ ਹੁੰਦਾ ਸੀ, ਇਹ ਉਦਾਸੀਆਂ ਦਾ ਡੇਰਾ ਹੁੰਦਾ ਸੀ। ਉਸ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਬੈਰਾਗੀ ਇੱਥੋਂ ਹੋ ਕੇ ਗਏ ਹੈ, ਉਸ ਤੋਂ ਬਾਅਦ ਨੰਦੇੜ ਜਾ ਕੇ ਸਿੱਖ ਬਣੇ ਦਸਵੇਂ ਪਾਤਸ਼ਾਹ ਦੇ, ਉਸ ਤੋਂ ਬਾਅਦ ਇਹ ਬੈਰਾਗੀਆਂ ਦਾ ਡੇਰਾ ਹੁੰਦਾ ਸੀ। ਹਾਂਜੀ, ਤੇ ਕਦੀ ਵੀ ਇੱਥੇ ਗੁਰਦੁਆਰਾ, ਕਦੀ ਕਦੀ ਗੁਰੂ ਸਾਹਿਬ ਪ੍ਰਕਾਸ਼ ਰਿਹਾ ਕਿ ਰੈਗੂਲਰਲੀ ਨਹੀਂ ਰਿਹਾ। ਹਾਂਜੀ, ਇਸ ਜਗ੍ਹਾ ਤੇ ਆ ਕੇ। ਤੇ ਜੀ ਇਹ ਜਗ੍ਹਾ ਜਿਹੜੀ ਹੈਗੀ ਹੈ ਜੀ, ਇੱਥੇ ਅਜੇ ਵੀ ਸਾਨੂੰ ਲੋਕਲ ਲੋਕਾਂ ਨੇ ਦੱਸਿਆ ਹੈ ਕਿ ਵਿਸਾਖੀ ਦਾ ਮੇਲਾ ਹੁਣ ਲੱਗਣਾ ਹੈ ਇੱਥੇ ਆ ਕੇ। ਆਓ ਜੀ, ਹੁਣ ਆਪਾਂ ਚੱਲੀਏ ਬਾਬਾ ਰਾਮ ਥੰਮ੍ਹਣ ਦੇ ਅਸਥਾਨ ਤੇ ਜੀ। ਹੁਣ ਜੀ ਇਹ ਜਿਹੜੀ ਤੁਹਾਨੂੰ ਬਿਲਡਿੰਗ ਦਿਖ ਰਹੀ ਹੈ ਬਾਹਰਲੇ ਪਾਸਿਓਂ, ਹਾਂਜੀ, ਇਹਦੇ ਤੁਸੀਂ ਅਗਰ ਦੇਖੋ ਤੇ 12 ਦਰਵਾਜ਼ੇ ਹੈ। ਇਹ ਜਿਹੜੀ ਚੁਗਾਠ ਹੈ ਜੀ ਉੱਪਰ, ਸਾਹਮਣੇ ਵਾਲੀ ਚੁਗਾਠ, ਇਹਦੇ ਉੱਪਰ ਤੁਸੀਂ ਦੇਖੋ ਕੀ ਲਿਖਿਆ ਹੋਇਆ ਹੈ, ਏਕ ਓੰਕਾਰ ਸ੍ਰੀ ਮਹੰਤ ਜਵਾਹਰ ਵਾਸ ਮੱਤੇ ਵਾਲਾ ਨਗਰ ਮੱਤਾ ਸਿੰਘ ਪਾਤਸਰ 7 ਸਾਵਨ ਸੰਮਤ 1964। 1964 ਸੰਮਤ ਦਾ ਮਤਲਬ ਹੋਇਆ ਜੀ, ਇਹ 'ਚ 57 ਕੱਢ ਦਿਓ, ਹਾਂਜੀ, ਤੇ 1907 ਵਿੱਚ ਇਹ ਦਰਵਾਜ਼ਾ ਲਗਵਾਇਆ, ਇਹ ਚੁਗਾਠ ਜਿਹੜੀ 1907 ਵਿੱਚ ਲੱਗੀ ਸੀ। ਇਹਦਾ ਇਹ ਮਤਲਬ ਨਹੀਂ ਕਿ ਬਿਲਡਿੰਗ ਜਿਹੜੀ ਹੈਗੀ ਹੈ ਇਹ ਉਸ ਤੋਂ ਪੁਰਾਣੀ ਨਹੀਂ ਹੈਗੀ, ਲੇਕਿਨ ਇਹ ਜਿਹੜੀ ਬਾਹਰਲੀ ਬਾਰਾਦਰੀ ਬਣੀ ਹੈ, ਇਹ ਵੱਡੀ ਇੱਟ ਦੀ ਬਣੀ ਹੈ। ਆਓ ਜੀ, ਹੁਣ ਅਸੀਂ ਅੰਦਰ ਚੱਲੀਏ।
ਅਗਰ ਅਸੀਂ ਇਹ ਬਿਲਡਿੰਗ ਨੂੰ ਦੇਖੀਏ, ਅੰਦਰਲਾ ਪਾਸਾ ਜਿਹੜਾ ਜੀ, ਇਹਦੀ ਇੱਕੋ ਐਂਟਰੈਂਸ ਹੈ। ਮੰਦਰਾਂ ਦੀ ਮੋਸਟ ਇੱਕੋ ਐਂਟਰੈਂਸ, ਗੁਰਦੁਆਰਿਆਂ 'ਚ ਚਾਰ ਐਂਟਰੈਂਸ ਹੁੰਦੀਆਂ ਸੀ, ਇਹਦੇ ਵਿੱਚ ਸਿਰਫ ਇੱਕ ਐਂਟਰੈਂਸ ਹੈ। ਅੱਛਾ ਜੀ, ਦੂਜਾ ਜੀ, ਇਹ ਜਿਹੜੀ ਬਿਲਡਿੰਗ ਹੈ, ਇਹ ਛੋਟੀ ਇੱਟ ਦੀ ਬਣੀ। ਇਹਦਾ ਮਤਲਬ ਹੈ ਕਿ ਇਹ ਜਿਹੜਾ ਅੰਦਰਲਾ ਪਾਸਾ ਹੈ, ਇਹ ਪੁਰਾਣਾ ਹੈ, ਤੇ ਇਹ ਜਿਹੜਾ ਬਾਹਰਲਾ ਪਾਸਾ ਹੈ, ਇਹ ਜਿਹੜੀ ਚੁਗਾਠਾਂ ਲੱਗੀਆਂ, ਇਹ ਵੀ ਤੇ ਉਹ ਚੁਗਾਠ ਲੱਗੀ ਹੈ, ਇਹ 1907 ਦੀ ਲੱਗੀ ਹੈ। ਸੋ ਬਾਹਰਲੀ ਜਿਹੜੀ ਬਾਰਾਦਰੀ ਹੈ, ਉਹ ਬਣੀ 1907 ਦੇ ਅਰਾਊਂਡ ਦੀ। ਹੁਣ ਅਗਰ ਉੱਪਰ ਦੇਖੋ ਤੁਸੀਂ, ਇੱਕ ਪਲੇਟ ਲੱਗੀ ਹੈ। ਅਗਰ ਉਹਨੂੰ ਮੈਂ ਪੜ੍ਹਦਾ ਤੇ ਦੱਸਦਾ ਹੈ ਕਿ ਸੇਵਾ ਜਿਹੜੀ ਹੈਗੀ ਹੈ, ਟਹਿਲ ਜਿਹਨੂੰ ਸੇਵਾ ਕਰਵਾਈ, ਦਫਤੂ ਦੇ ਸਰਦਾਰਾਂ ਨੇ ਕਰਵਾਈ ਸੀ, ਤੇ ਉਹ ਤੇ ਸੰਬਤ ਲਿਖੀ ਹੈ, ਸੰਬਤ ਲਿਖੀ ਹੈ, ਲੇਕਿਨ ਉਹਦੇ ਨਾਲ ਨਾਨਕਸ਼ਾਹੀ ਲਿਖੀ ਹੈ 444। ਨਾਨਕਸ਼ਾਹੀ 444 ਵਿੱਚ ਪਹਿਲੇ ਪਾਤਸ਼ਾਹ ਦਾ ਜਨਮ ਦਿਨ ਜਿਹੜਾ ਸੀ, ਅਵਤਾਰ ਦਿਵਸ ਪਹਿਲੇ ਪਾਤਸ਼ਾਹ ਦਾ 1469 ਵਿੱਚ ਸੀ, ਉਹ ਜਾ ਕੇ ਹੁੰਦਾ। ਇਹ ਜਿਹੜੀ ਪਲੇਟ ਲੱਗੀ 1913 ਚ ਲੱਗੀ ਹੈ, ਲੇਕਿਨ ਇਹ ਬਿਲਡਿੰਗ ਪੁਰਾਣੀ ਹੈ। ਸੋ ਇਹ ਜਿਹੜੀ ਚੁਗਾਠਾਂ ਬਾਹਰਲੀ ਬਿਲਡਿੰਗ ਤੇ ਇਹ ਜਿਹੜੇ ਚੁਗਾਠ ਲੱਗੇ ਹੈ, 1907 ਤੋਂ ਲੈ ਕੇ 1913 ਦੇ ਵਿਚਕਾਰ ਲੱਗੇ ਹੈ, ਲੇਕਿਨ ਅੰਦਰਲੀ ਬਿਲਡਿੰਗ ਪੁਰਾਣੀ ਹੈ। ਤੁਹਾਨੂੰ ਆਓ ਦੱਸੀਏ ਕਿ ਇਹ ਜਗ੍ਹਾ ਗੁਰਦੁਆਰਾ ਕਿਉਂ ਨਹੀਂ, ਕਿਉਂ ਮੰਦਰ ਕਿਉਂ ਹੈ। ਆਓ ਜੀ ਅੰਦਰ ਚੱਲੀਏ, ਆਓ ਦਿਖਾਈਏ ਤੁਹਾਨੂੰ। ਪਹਿਲੀ ਗੱਲ ਤੇ ਦੇਖੋ ਜੀ, ਇੱਥੇ ਉਸੇ ਟਾਈਮ ਦਾ ਪੁਰਾਣਾ ਟੱਲ ਲੱਗਾ ਹੈ, ਤੁਹਾਨੂੰ ਦਿਖ ਰਿਹਾ ਹੈ। ਸਾਹਮਣੇ ਦੇਖੋ ਤੁਸੀਂ, ਆਓ ਅਗਰ ਜੀ, ਤੇ ਤੁਹਾਨੂੰ ਇੱਥੇ ਉਹ ਜਗ੍ਹਾ ਹੈ ਜਿੱਥੇ ਦੱਸਿਆ ਜਾਂਦਾ ਹੈ ਕਿ ਬਾਬਾ ਰਾਮ ਥੰਮ੍ਹਣ ਬੈਠਦੇ ਹੁੰਦੇ ਸੀ। ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੁੰਦਾ ਸੀ। ਥੱਲੇ ਦੇਖੋਗੇ ਇੱਥੇ ਇੱਕ ਚਿੱਤਰਕਾਰੀ ਲੱਗੀ ਹੈ, ਇਹ ਮਾਰਬਲ ਦੀ ਪਲੈਕ ਤੇ, ਜਿਹਦੇ ਤੇ ਬਾਬਾ ਰਾਮ ਥੰਮ੍ਹਣ ਦੀ ਫੋਟੋ ਬਣੀ। ਚਾਰੋਂ ਪਾਸੇ ਜਗ੍ਹਾ ਹੈਗੀਆਂ ਹੈ ਹੋਰ ਮੂਰਤੀਆਂ ਰੱਖਣ ਦੀਆਂ। ਇਹ ਜਿਹੜੀ ਇਮਾਰਤ ਹੈ ਜੀ, ਇਹ ਛੋਟੀ ਇੱਟਾਂ ਦੀ ਪੁਰਾਣੀ ਬਣੀ ਹੈ। ਹੁਣ ਛੱਤ ਦੇਖੋ, ਇਹਦੀ ਛੱਤ ਦੇ ਉੱਪਰ ਤੁਹਾਨੂੰ ਚਿੱਤਰਕਾਰੀ ਦਿਖੇਗੀ, ਜਿਹਦੇ ਵਿੱਚ ਅਲੱਗ ਤਰ੍ਹਾਂ ਦੇਵੀ ਤੇ ਦੇਵਤਾ ਨਾ ਕੋਈ ਵੀਣਾ ਲੈ ਕੇ ਆ ਰਹੇ, ਖਾਣ ਦੀ ਚੀਜ਼ ਲੈ ਕੇ ਆ ਰਿਹਾ ਹੈ। ਬਿਲਕੁਲ ਉੱਪਰ ਤੁਹਾਨੂੰ ਇਹਦੀ ਛੱਤ ਤੇ ਇੱਥੇ ਦਿਖੇਗੀ ਜੀ। ਸੋ ਇਹ ਬਿਲਡਿੰਗ ਜੀ ਪੁਰਾਣੀ ਹੈਗੀ ਹੈ। ਤੇ ਆਓ ਤੁਹਾਨੂੰ ਅਸੀਂ ਹੁਣ ਜਿਹੜੀ ਬਾਹਰ ਦੀ ਬਾਰਾਦਰੀ ਹੈ, ਅਸੀਂ ਉਹ ਦਿਖਾਈਏ। ਆਓ ਜੀ, ਹੁਣ ਬਾਰਾਦਰੀ ਦੇ ਚਾਰੋਂ ਤਰਫ ਚੱਲੀਏ। ਇਹ ਦੇਖੋ ਜੀ, ਇਹ ਹੁਣ ਇੱਧਰਲੇ ਸਾਈਡ ਤੇ ਦਰਵਾਜ਼ੇ ਹੈ। ਧਿਆਨ ਨਾਲ ਅਗਰ ਦੇਖੋ ਤੇ ਇਹ ਜਿਹੜੀ ਇੱਟ ਹੈ, ਇਹ ਛੋਟੀ ਇੱਟ ਹੈ, ਠੀਕ ਹੈ ਜੀ। ਇਹ ਸਾਰੀ ਖੱਬੇ ਪਾਸੇ ਜਿਹੜੀ ਵੀ ਬਿਲਡਿੰਗ ਹੈ ਜੀ, ਇਹ ਸਾਰੀ ਬਿਲਡਿੰਗ ਖੱਬੇ ਪਾਸੇ ਵਾਲੀ ਸਾਰੀ ਪੁਰਾਣੀ ਹੈ। ਹੁਣ ਇੱਧਰ ਆਈ ਜਾਓ ਜੀ, ਤੁਹਾਨੂੰ ਦਿਖਦਾ ਇਹ ਜਿਹੜਾ ਬਣਿਆ ਸੀ ਨਾ, ਜਿੱਥੇ ਅੰਦਰ ਮੂਰਤੀ ਰੱਖੀ ਹੁੰਦੀ ਸੀ। ਦੇਖੋ, ਸਿੱਖ ਗੁਰਦੁਆਰਿਆਂ ਵਿੱਚ ਕਿਤੇ ਵੀ ਇਸ ਤਰ੍ਹਾਂ ਨਹੀਂ ਹੁੰਦਾ। ਇਹ ਮੂਰਤੀ ਰੱਖਣ ਦੀ ਜਗ੍ਹਾ ਹੈ। ਇਹ ਦੇਖੋ, ਸਾਰੀ ਖੱਬੇ ਛੋਟੀ ਇੱਟ ਹੈ। ਹੁਣ ਅਗਰ ਇੱਧਰ ਆਓ ਤੇ ਦੇਖੋ ਧਿਆਨ ਨਾਲ, ਇੱਧਰ ਛੋਟੀ ਇੱਟ ਹੈ ਤੇ ਇੱਧਰ ਦੇਖੋ, ਇਹ ਵੱਡੀ ਇੱਟ ਹੈ ਸਾਰੀ। ਇਹ ਦੇਖੋ, ਇਹ ਸਾਰੀ। ਇਹ ਬਾਹਰਲਾ ਪਾਸਾ ਜਿਹੜਾ ਹੈ ਜੀ, ਬਾਅਦ ਚ ਬਣੇ ਹੈ। ਉਦੋਂ ਵੀ ਇਹ ਵੀ ਸਪੋਰਟ ਲਈ ਕਾਲਮ ਬਣੇ ਹੈ, ਇਹ ਵੀ ਬਾਅਦ ਚ ਬਣੇ ਹੈ। ਖੱਬੇ ਵਾਲਾ ਪਾਸਾ ਪੁਰਾਣਾ ਹੈ, ਇਹ ਵਾਲਾ ਪਾਸਾ ਇੱਧਰ ਜਿਹੜਾ ਬਾਰਾਦਰੀ ਜਿਹੜੀ ਹੈਗੀ ਹੈ, ਉਹ ਨਵੀਂ ਬਣੀ।
ਇਹ ਜਗ੍ਹਾ ਦੀਏ ਰੱਖਣ ਨੂੰ ਜਗ੍ਹਾ ਹੈਗੀ ਜੀ ਇੱਥੇ, ਤੇ ਦੀਏ ਰੱਖੇ ਜਾਂਦੇ ਸੀ ਇੱਥੇ। ਲੇਕਿਨ ਪਿੰਡ ਵਾਲਿਆਂ ਨੇ ਅਜੇ ਵੀ ਬੜੇ ਸੰਭਾਲ ਕੇ ਇਹ ਜਗ੍ਹਾ ਨੂੰ ਲੌਕ ਰੱਖਦੇ ਆ। ਇਹਨਾਂ ਨੇ ਉਸ ਹਿਸਾਬ ਨਾਲ ਬੰਦ ਕਰਕੇ ਰੱਖਿਆ। ਜਿਹੜੇ ਅਸੀਂ ਆਏ ਹਾਂ ਇੱਥੇ, ਸਾਨੂੰ ਆਦਰ ਸਤਿਕਾਰ ਨਾਲ ਖੋਲ੍ਹ ਕੇ ਦਿੱਤਾ ਹੈ ਜੀ। ਪਿੰਡ ਕੱਲੂ ਖਾਰਾ ਦਾ ਪਿਛਲੇ ਪਾਸੇ ਤੁਹਾਨੂੰ ਸਕੂਲ ਦਿਖ ਰਿਹਾ ਜੀ। ਇੱਥੋਂ ਦੂਜਾ ਰਸਤਾ ਜਿਹੜਾ ਜਾਣ ਦਾ ਹੈਗਾ ਜੀ, ਉਹ ਸਾਹਮਣੇ ਇੱਥੇ ਆਓ ਜੀ। ਆਪ ਜੀ ਨੂੰ ਸਾਹਮਣੇ ਇੱਧਰਲੇ ਪਾਸੇ, ਉਹ ਸਾਹਮਣੇ ਤੁਹਾਨੂੰ ਦਿਖੇਗਾ ਬਾਬਾ ਰਾਮ ਥੰਮ੍ਹਣ ਦਾ ਡੇਰਾ ਤੇ ਮੰਦਿਰ ਜੀ। ਬਿਲਕੁਲ ਸਾਹਮਣੇ ਰਾਈਟ ਸਾਈਡ ਤੇ ਜਿਹੜੀ ਦੀਵਾਰ ਤੁਹਾਨੂੰ ਪੁਰਾਣੀ, ਆਓ ਜੀ ਦਿਖਾਈਏ ਤੁਹਾਨੂੰ ਇੱਥੇ। ਬਿਲਕੁਲ ਨਾਲ ਹੈ, ਦੇਖੋ, ਛੋਟੀ ਇੱਟ ਹੈ ਥੱਲੇ ਸਾਰੀ, ਉੱਪਰ ਮੋਟੀ ਇੱਟ ਹੈ, ਥੱਲੇ ਸਾਰੀ ਇੱਟ ਜਿਹੜੀ ਹੈਗੀ ਹੈ ਉਹ ਛੋਟੀ ਹੈ ਜੀ। ਉੱਪਰ ਵੱਡੀ ਇੱਟ, ਥੱਲੇ ਛੋਟੀ ਇੱਟ। ਹੁਣ ਇਹ ਦੇਖੋ ਜੀ, ਇਹ ਓਰੀਜਨਲ ਸਾਰਾ ਜਿਹੜਾ ਹੈ ਨਾ ਜੀ ਦੀਵਾਰ ਦਾ ਕੰਮ ਦੇਖੋ। ਜਦੋਂ ਪੁਰਾਣੇ ਟਾਈਮ ਵਿੱਚ ਜ਼ਿਆਦਾ ਚੂਨਾ ਨਹੀਂ ਲੱਗਦਾ ਸੀ, ਮਿੱਟੀ ਲੱਗਦੀ ਸੀ। ਇਹ ਸਾਰੀ ਪੁਰਾਣੀ ਦੀਵਾਰ ਨਾਲ ਨਾਲ ਚੱਲ ਰਹੀ ਹੈ। ਇਹ ਦੇਖੋ ਜੀ, ਤੇ ਮੇਰੇ ਸਾਹਮਣੇ ਇੱਥੇ ਬਾਬਾ ਰਾਮ ਥੰਮ੍ਹਣ ਦਾ ਡੇਰਾ ਹੈ ਜੀ ਸਾਹਮਣੇ। ਅੰਦਰਲਾ ਜਿਹੜਾ ਚੁਬਾਰਾ ਹੈਗਾ ਜੀ, ਉਹ ਪੁਰਾਣਾ ਹੈਗਾ, ਛੋਟੀ ਇੱਟ ਦਾ ਬਣਿਆ। ਬਾਹਰਲਾ ਜਿਹੜਾ ਹੈਗਾ ਜੀ, ਇਹ ਬਾਅਦ ਚ ਬਣਿਆ ਸੀ ਕੋਈ 1913 ਦੇ ਨੇੜੇ। ਤੇ ਇਹ ਅੱਗੇ ਜਾ ਕੇ ਫਿਰ ਅੱਗੇ ਉਹ ਰਸਤਾ ਦਿਖਦਾ ਹੈ, ਬਾਬੇ ਦਾ ਮਹਿਲ ਤੋਂ ਅੱਗੇ ਤੁਰੀ ਜਾਂਦਾ ਹੈ। ਹੁਣ ਅਸੀਂ ਜੀ ਤੁਹਾਨੂੰ ਡੇਰਾ ਬਾਬਾ ਥੰਮ੍ਹਣ ਦਿਖਾਇਆ ਹੈ। ਦੂਜੇ ਪਾਸੇ ਹੋਰ ਇੱਥੇ ਬੁਰਜੀਆਂ ਬਣੀਆਂ ਪੁਰਾਣੀਆਂ, ਉਹ ਰਸਤਾ ਤੁਹਾਨੂੰ ਦਿਖਾ ਰਹੇ ਹਾਂ ਜੀ। ਦੇਖੋ ਤੁਸੀਂ ਧਿਆਨ ਨਾਲ, ਇੱਧਰ ਮੇਰੇ ਸੱਜੇ ਪਾਸੇ, ਇਹ ਪਿਛਲਾ ਪਾਸਾ ਹੈ, ਇਹ ਸਭ ਛੋਟੀ ਇੱਟ ਦਾ ਕੰਮ ਹੈ ਥੱਲੇ। ਉੱਪਰ ਵੱਡੀ ਇੱਟ ਹੈ, ਥੱਲੇ ਸਾਰੀ ਛੋਟੀ ਇੱਟ ਬਣੀ ਹੈ। ਮੇਰੇ ਸਾਹਮਣੇ ਤੁਹਾਨੂੰ ਦੀਵਾਰ ਦਿਖ ਰਹੀ ਹੈ ਜੀ, ਸਾਰੀ ਦੀਵਾਰ ਜਿਹੜੀ ਤੁਸੀਂ ਦੇਖੋਗੇ, ਇਹ ਸਾਰੀ ਛੋਟੀ ਇੱਟ ਦੀ ਬਣੀ ਹੈ। ਤੇ ਇਹਦੇ ਸਾਹਮਣੇ ਦੇਖੋ ਜੀ, ਤੁਹਾਨੂੰ ਦੱਸਿਆ ਸੀ ਮੈਂ, ਕਿਲ੍ਹਾ ਜਿਹਾ ਹੁੰਦਾ ਸੀ ਬਿਲਕੁਲ ਸਾਹਮਣੇ। ਉਹ ਦੇਖੋ ਜੀ, ਇਹ ਦੇਖੋ, ਇੱਕ ਪੁਰਾਣੀ ਹਵੇਲੀ ਹੈ ਜਿਹਦੀ ਅਜੇ ਵੀ ਚਿੱਤਰਕਾਰੀ ਸਾਹਮਣੇ ਦਿਖਦੀ ਹੈ। ਤੇ ਇਹਦੇ ਪਿਛਲੇ ਪਾਸੇ ਦੇਖੋ ਜੀ, ਉਹ ਬੁਰਜੀ ਹੈ। ਇਹ ਚਾਰ ਬੁਰਜੀਆਂ ਇਹਦੇ ਚਾਰੋਂ ਤਰਫ ਹੁੰਦੀਆਂ ਸੀ ਜੀ। ਇਹ ਕਿਲ੍ਹਾ ਸੀ ਪੂਰਾ, ਇਹ ਪੂਰੇ ਦਾ ਪੂਰਾ ਕੰਪਲੈਕਸ ਸਾਰਾ ਇੱਧਰਲੇ ਪਾਸੇ ਹੁੰਦਾ ਸੀ। ਉੱਧਰ ਸਰੋਵਰ ਸੀ ਤੇ ਸਾਰਾ ਦਾ ਸਾਰਾ ਇੱਧਰ ਹੁੰਦਾ ਸੀ ਜੀ। ਆਓ ਜਾ ਕੇ ਇੱਥੇ ਸਾਹਮਣੇ ਇਹਦੀ ਚਿੱਤਰਕਾਰੀ ਦੇਖੀਏ ਆਪ ਜੀ।
ਅੱਜ Jeevay Sanjha Punjab ਤੁਹਾਨੂੰ ਲਹਿੰਦੇ ਪੰਜਾਬ ਦੇ ਪਿੰਡ ਡੇਰਾ ਰਾਮ ਥੰਮ੍ਹਣ ਲੈ ਕੇ ਗਏ ਹਾਂ ਜੀ। ਇਹੋ ਜਿਹੇ ਹੋਰ ਪੁਰਾਣੇ ਡੇਰੇ ਤੇ ਗੁਰੂ ਧਾਮ Jeevay Sanjha Punjab ਆਪ ਜੀ ਨਾਲ ਸਾਂਝੇ ਕਰਦਾ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।